ਇਹ ਨੌ ਫਾਲਿਆਂ ਵਾਲਾ ਟਿੱਲਰ ਹੁੰਦਾ ਸੀ ਸਾਡਾ ਪਹਿਲੇ ਟਰੈਕਟਰ ਦਾ।
ਇਕਾਹਠ ਸਾਲ ਪੁਰਾਣੀ ਚੀਜ਼ ਦਿਖਾ ਰਹੇ ਆ, ਸਿਰਫ ਰੰਗ ਨਵਾਂ ਕੀਤਾ ਆ।
ਨਹੀਂ, ਇਹ ਫਿਰ ਬਾਅਦ ਚ ਮੋਡੀਫਾਈ ਕੀਤਾ, ਇਹਦੇ ਚਾਰ ਫਾਲੇ ਲਾਹ ਕੇ ਇਹ ਪੰਜਾਂ ਫਾਲਿਆਂ ਵਾਲਾ ਫੇਰ ਬਣਾ ਲਿਆ, ਜਿਹੜਾ ਜ਼ਮੀਨ ਦੀ ਥੱਲੇ ਦੀ ਕਰੜੀ ਤਹਿ ਵੀ ਤੋੜਦਾ।
ਅੱਛਾ ਜੀ। ਅੱਛਾ ਜੀ। ਹਾਂਜੀ।
ਤਿਆਰ ਕਰਕੇ ਛੱਟਾ ਦੇ ਦੇਣਾ ਤਿਆਰ ਖੇਤ ਤੇ, ਤਾਂ ਇਹਦੇ ਨਾਲ ਉਹਦੇ ਸਿਆੜ ਕੱਢ ਦੇਣੇ ਆ।
ਹੂੰ ਹੂੰ
ਉਹਦੇ ਤਾਂ ਅਸੀਂ ਗੁੱਲੀਆਂ ਦੇ ਵਾਸ਼ਰਾਂ ਦੇ ਥਾਂ ਇਹਨੂੰ ਮਜ਼ਬੂਤ ਕਰਕੇ ਆਹ ਵਾਸ਼ਰਾਂ ਮੋਟੀਆਂ ਪਾਤੀਆਂ।
ਦਿਖਾਇਓ। ਹਾਂ ਹੂੰ
ਇਹ ਉੱਨੀ ਸੌ ਨੜਿਨਵੇਂ ਦਾ ਆ। ਜਦੋਂ ਵੀ ਇਹ ਟਰੈਕਟਰ ਲਿਆਂਦਾ ਅਗਲਾ ਸੋਨਾਲੀਕਾ, ਤਾਂ ਇਹਦੀ ਟੌਪ ਲਿੰਕ ਦੀ ਫਿਰ ਆਹ ਮੋਡੀਫਿਕੇਸ਼ਨ ਕੀਤੀ ਹੈਗਾ ਰਿਜਰ।
ਹਾਂ, ਵਾਹ।
ਇਹ ਵੀ ਸਾਡੇ ਕੋਲ ਉੱਨੀ ਸੌ ਪੈਂਹਠ ਦਾ ਆ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ PR Panjab ਦੇ ਉੱਤੇ। ਬਾਪੂ ਸਰਵਣ ਸਿੰਘ ਖੇੜਾ ਜੀ ਨਾਲ ਨੇ। ਤੁਹਾਨੂੰ ਇੱਕ ਚੀਜ਼ ਦਿਖਾਉਣ ਵਾਲੀ ਆ, ਉਹ ਹੈ ਕਿ ਉੱਨੀ ਸੌ ਚੌਂਹਠ ਤੋਂ ਵੀ ਪਹਿਲਾਂ ਦੇ ਇੱਕ ਦੋ ਇਹੋ ਜਿਹੇ ਖੇਤੀ ਦੇ ਸਾਡੇ ਸੰਦ ਨੇ ਜਿਹੜੇ ਕਿ ਅੱਜ ਵੀ ਕੰਮ ਆਉਂਦੇ ਨੇ ਤੇ ਬਿਲਕੁਲ ਨਵਿਆਂ ਵਰਗਾ ਹੀ ਕੰਮ ਦੇ ਰਹੇ ਆ। ਹੁਣ ਇਹ ਆਪਾਂ ਦਿਖਾ ਨੂੰ ਦਿਖਾਲਣ ਲੱਗੇ ਆ, ਤੁਸੀਂ ਧਿਆਨ ਨਾਲ ਦੇਖਿਓ ਕਿ ਪੁਰਾਣੀਆਂ ਜਿਹੜੀ ਮਸ਼ੀਨਰੀ ਤੇ ਪੁਰਾਣਾ ਜਿਹੜਾ ਸਾਡਾ ਸਮਾਨ ਆ, ਸੰਦ ਸੰਦੇੜਾ ਸਾਰਾ, ਅਸੀਂ ਉਹਨੂੰ ਕਿੱਦਾਂ ਅੱਜ ਵਰਤ ਸਕਦੇ, ਇੰਪਰੋਵਾਈਜ਼ ਕਿੱਦਾਂ ਕਰ ਸਕਦੇ, ਨਵੇਂ ਕਿਵੇਂ ਬਣਾ ਸਕਦੇ ਆ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਇਹਦੇ ਬਾਰੇ ਪਹਿਲਾਂ ਜਾਣਕਾਰੀ ਦਈਏ ਆਪਾਂ, ਹਨਾ?
ਹਾਂਜੀ ਹਾਂਜੀ, ਇਹ ਸਾਡੇ ਕੋਲ ਹਾਂਜੀ
ਇਹ ਜਿਹੜਾ ਆ, ਇਹ ਇਹ ਦੱਸ ਦਿਓ ਜੀ ਪਹਿਲਾਂ ਕੀ ਆ ਤੇ ਫਿਰ ਆਪਾਂ ਇਹ ਦੱਸਦੇ ਆ ਵੀ ਇਹ ਕਦੋਂ ਦਾ ਬਣਿਆ।
ਹਾਂਜੀ
ਹਾਂਜੀ।
ਹਾਂਜੀ, ਇਹ ਨੌ ਫਾਲਿਆਂ ਵਾਲਾ ਟਿੱਲਰ ਹੁੰਦਾ ਸੀ ਸਾਡਾ ਪਹਿਲੇ ਟਰੈਕਟਰ ਦਾ। ਅਸੀਂ ਫਿਰ ਬਾਅਦ ਚ ਮੋਡੀਫਾਈ ਕੀਤਾ, ਇਹਦੇ ਚਾਰ ਫਾਲੇ ਲਾਹ ਕੇ ਇਹ ਪੰਜਾਂ ਫਾਲਿਆਂ ਵਾਲਾ ਫੇਰ ਬਣਾ ਲਿਆ, ਜਿਹੜਾ ਜ਼ਮੀਨ ਦੀ ਥੱਲੇ ਦੀ ਕਰੜੀ ਤਹਿ ਵੀ ਤੋੜਦਾ ਤੇ ਨਾਲ ਲਾਈਨਾਂ ਦੇ ਵਿੱਚ ਜਿਹੜੀ ਵੀ ਚੀਜ਼ ਬੀਜਣੀ ਆ।
ਅੱਛਾ ਜੀ। ਹੂੰ
ਪਹਿਲਾਂ ਇਹ ਫਾਲੇ ਸੀ ਅਠਾਰਾਂ ਅਠਾਰਾਂ ਇੰਚ ਤੇ, ਜਦੋਂ ਅਸੀਂ ਚਾਰ ਕੱਢ ਦਿੱਤੇ, ਪੰਜ ਫਾਲੇ ਅਠਾਰਾਂ ਅਠਾਰਾਂ ਇੰਚ ਤੇ ਲਾਈਨਾਂ ਵਿੱਚ ਹਰੇਕ ਚੀਜ਼ ਬੀਜ ਦਿੰਦੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਅਠਾਰਾਂ ਇੰਚ ਤੋਂ ਕੀਤਾ ਇੱਕੀ ਇੰਚ ਤੇ। ਪੰਜੇ ਫਾਲੇ ਜਿਹੜੀ ਵੀ ਅਸੀਂ ਚੀਜ਼ ਬੀਜਣੀ ਆ, ਸਰ੍ਹੋਂ ਤੋਂ ਲੈ ਕੇ ਮੱਕੀ ਤੱਕ, ਉਹ ਖੇਤ ਤਿਆਰ ਕਰਕੇ ਛੱਟਾ ਦੇ ਦੇਣਾ ਤਿਆਰ ਖੇਤ ਤੇ, ਤਾਂ ਇਹਦੇ ਨਾਲ ਉਹਦੇ ਸਿਆੜ ਕੱਢ ਦੇਣੇ ਆ।
ਹੂੰ ਹੂੰ ਹੂੰ
ਉਹ ਜਿੰਨਾ ਵੀ ਤਿਆਰ ਖੇਤ ਦੇ ਉੱਪਰ ਪਿਆ, ਉਹ ਸਾਰਾ ਵੱਟਾਂ ਦੇ ਉੱਪਰ ਆ ਜਾਣਾ।
ਹੂੰ ਹੂੰ
ਤੇ ਜਿਹੜੀਆਂ ਖਾਲੀਆਂ ਆ, ਸਿਰਫ ਗੋਡੀ ਉਹਨਾਂ ਦੀ ਕਰਨੀ ਪੈਣੀ ਆ, ਵੱਟਾਂ ਉੱਪਰ ਘੱਟ ਤੋਂ ਘੱਟ ਗੋਡੀ ਕਰਨੀ ਪੈਣੀ ਆ।
ਹੂੰ
ਫਿਰ ਜਿਹੜਾ ਵੱਟਾਂ ਦੇ ਉੱਪਰ ਉਹ ਦਾਣਿਆਂ ਦੇ ਉੱਪਰ ਮਿੱਟੀ ਚੜ੍ਹਨੀ ਆ, ਉਹ ਸਾਡੇ ਆਪਣੇ ਵੱਸ ਆ ਵੀ ਇਹ ਕਿੰਨੇ ਡੂੰਘੇ ਰੱਖਣੇ ਆ।
ਠੀਕ ਹੈ। ਹੂੰ
ਤੇ ਉਹ ਹਰੇਕ ਚੀਜ਼ ਸਰ੍ਹੋਂ ਤੋਂ ਲੈ ਕੇ, ਸਰ੍ਹੋਂ ਹੋਇਆ, ਬਰਸੀਮ ਹੋਇਆ, ਹਾਂਜੀ, ਸੌਂਫ ਹੋਈ, ਹਾਲੋਂ ਹੋਈ, ਤਾਰਾ ਮੀਰਾ ਹੋਇਆ, ਮੱਕੀ ਹੋਈ, ਦਾਲਾਂ ਹੋਈਆਂ, ਸਾਰੀਆਂ ਲਾਈਨਾਂ 'ਚ ਜੰਮਣੀਆਂ।
ਹੂੰ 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 ਅੱਛਾ।
ਇਹ ਮਲਟੀਪਰਪਜ਼ ਲਾਈਨਾਂ ਵਿੱਚ ਚੀਜ਼ਾਂ ਨੂੰ ਬੀਜਣ ਵਾਲਾ ਇੱਕ ਸਾਦਾ ਸੰਦ ਬਣ ਗਿਆ, ਜਿਹਦੀ ਰਿਪੇਅਰ ਕੋਈ ਨਹੀਂ ਤੇ ਗੁੰਝਲਦਾਰ ਮਸ਼ੀਨਰੀ ਕੋਈ ਨਹੀਂ, ਲੋਹਾ ਨਹੀਂ ਭਾਰਾ ਕੋਈ ਲੱਗਾ ਆ, ਛੋਟੇ ਟਰੈਕਟਰ ਵੀ ਇਹਨੂੰ ਬੜੇ ਆਰਾਮ ਨਾਲ ਚਲਾ ਸਕਦੇ ਆ।
ਹੂੰ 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 ਠੀਕ ਹੈ।
ਤੇ ਇਹ ਜਿਹੜਾ ਇੱਕ ਜੁਗਾੜ ਮਤਲਬ ਬਣ ਗਿਆ। ਜੇ ਜ਼ਮੀਨ ਦੀ ਤਹਿ ਵੀ ਤੋੜਨੀ ਆ ਤਾਂ ਡੂੰਘਾ ਵਾਹੁਣਾ ਝੋਨੇ ਵਾਲੇ ਖੇਤ ਜਿਹੜੇ ਆ, ਤਾਂ ਇਹ ਇੱਥੇ ਸਪਰਿੰਗਾਂ ਤੱਕ ਸਤਾਰਾਂ ਇੰਚ ਡੂੰਘਾ ਵਾਹ ਦਿੰਦਾ, ਇੱਥੇ ਤੱਕ ਵਾਹ ਦਿੰਦਾ।
ਹੂੰ ਹਾਂ, ਠੀਕ ਹੈ।
ਮਤਲਬ ਇਹਨੂੰ ਤੁਸੀਂ ਹਾਂਜੀ ਚਾਰ ਇੰਚ ਤੋਂ ਲੈ ਕੇ ਸਤਾਰਾਂ ਇੰਚ ਤੱਕ ਡੂੰਘਾ ਵਾਹ ਸਕਦੇ ਆ।
ਤੈਅ ਤੋੜ ਦੇ ਤੌਰ ਤੇ ਵੀ ਵਰਤ। ਅੱਛਾ ਜੀ।
ਤੇ ਛੋਟਾ ਟਰੈਕਟਰ ਇਹਨੂੰ ਖਿੱਚ ਸਕਦਾ, ਭਾਰੇ ਟਰੈਕਟਰ ਦੀ ਲੋੜ ਨਹੀਂ।
ਹੂੰ
ਉਸ ਤੋਂ ਬਾਅਦ ਜੇ ਇਹਦੇ ਪਿੱਛੇ ਤਾਰਾਂ ਦਾ ਅਸੀਂ ਦੋ ਤਿੰਨ ਵਲ ਪਾ ਲਈਏ ਤਾਂ ਇਹ ਤੰਗਲੀ ਬਣ ਜਾਂਦੀ ਆ।
ਹੂੰ ਅੱਛਾ।
ਤੁਸੀਂ ਕੋਈ ਵੀ ਝੋਨੇ ਦੀ ਪਰਾਲੀ, ਕਣਕ ਦਾ ਨਾੜ ਖੇਤ ਚੋਂ ਬਾਹਰ ਕੱਢਣਾ, ਬੰਨਿਆਂ ਤੇ ਰੱਖ ਲਓ ਤੇ ਵਿੱਚ ਉਹਨੂੰ ਤਿਆਰ ਕਰਕੇ ਬੀਜ ਦਿਓ।
ਹੂੰ
ਕਿਸੇ ਵੀ ਮਹਿੰਗੀ ਮਸ਼ੀਨਰੀ ਦੀ ਲੋੜ ਨਹੀਂ, ਤਵੀਆਂ ਨਾਲ ਵਾਹ ਕੇ ਜਾਂ ਰੋਟਾਵੇਟਰ ਨਾਲ ਵਾਹ ਕੇ ਬੀਜ ਹੋ ਜਾਣਾ।
ਠੀਕ ਹੈ।
ਤੇ ਉਹ ਵੀ ਜਿਹੜਾ ਤੁਹਾਡਾ ਨਾੜ ਆਲੇ ਦੁਆਲੇ ਬੰਨਿਆਂ ਤੇ ਪਿਆ, ਉਹਨੂੰ ਇੱਕ ਸਾਲ 'ਚ ਗਲ ਜਾਣਾ, ਅਗਲੇ ਸਾਲ ਲਈ ਉਹ ਖਾਦ ਬਣ ਗਿਆ। ਸਾਨੂੰ ਇਹ ਰਸਾਇਣਿਕ ਖਾਦਾਂ ਖਰੀਦਣ ਦੀ ਲੋੜ ਨਹੀਂ। ਜਿਹੜਾ ਘਰ ਦਾ ਆਪਣੇ ਡੰਗਰਾਂ ਦਾ ਕੂੜਾ ਕਰਕਟ ਗੋਹਾ ਆ, ਉਹਦਾ ਪਾ ਲਓ। ਤੇ ਇਹ ਜਿਹੜਾ ਬੰਨਿਆਂ ਤੇ ਪਿਆ ਤੁਹਾਡਾ ਇਹ ਫਾਰਮ ਦਾ ਜਿਹੜਾ ਫਸਲ ਦਾ ਰਹਿੰਦ ਖੂੰਹਦ ਆ, ਉਹ ਗਲ ਕੇ ਕੁਦਰਤ ਨੇ ਹੀ ਖਾਦ ਬਣਾ ਦੇਣਾ, ਕੁਦਰਤੀ ਖਾਦ।
ਬਾਪੂ ਬਿਲਕੁਲ। ਬਾਪੂ ਜੀ, ਇਹ ਕਿੰਨਾ ਪੁਰਾਣਾ ਆ ਇਹ ਵੀ ਦੱਸੀਏ ਆਪਾਂ ਦੋਸਤਾਂ ਨੂੰ।
ਹਾਂਜੀ ਹਾਂ, ਇਹ ਉੱਨੀ ਸੌ ਚੌਂਹਠ ਦਾ ਸਾਡੇ ਪੁਰਾਣੇ ਟਰੈਕਟਰ ਦਾ, ਉਹ ਉਹ ਮਗਰ ਨੌ ਫਾਲੇ ਹੀ ਅਸੀਂ ਰੱਖੇ ਹੋ ਸੀਗੇ। ਲਾ ਟੇਲਰ ਦਾ ਹੀ ਕੰਮ ਲੈਂਦੇ ਸੀ ਇਹ ਤੋਂ।
ਸੀ। ਅੱਛਾ ਜੀ।
ਹਾਂਜੀ, ਫਿਰ ਹਲ ਵਾਹੁਣ ਦਾ ਹੀ ਕੰਮ ਲੈਂਦੇ ਸੀ।
ਤੇ ਹਾਂ ਹਨਾ,
ਹੁਣ ਇਹ ਮਲਟੀਪਰਪਜ਼ ਹੋ ਗਿਆ।
ਜਾਣੀ ਕਿ ਇਹ ਤਕਰੀਬਨ ਇਕਾਹਠ ਸਾਲ ਪੁਰਾਣਾ ਹੋ ਗਿਆ।
ਹਾਂ,
ਲਓ ਜੀ, ਇਕਾਹਠ ਸਾਲ ਪੁਰਾਣੀ ਚੀਜ਼ ਦਿਖਾ ਰਹੇ ਆ, ਸਿਰਫ ਰੰਗ ਨਵਾਂ ਕੀਤਾ ਆ।
ਨਹੀਂ ਇਹ ਨਹੀਂ ਇਹ ਫਾਲੇ ਹੀ ਘਸਣੇ, ਹੋਰ ਕੀ ਘਸਣਾ।
ਹਾਂ, ਕੁਛ ਨਹੀਂ।
ਸਾਡੀ ਮਿਹਨਤ ਇੰਨੀ ਹੋਈ ਆ ਵੀ ਉਹ ਜਿਹੜੇ ਵਾਧੂ ਛੇਕ ਪਾਉਣੇ ਪੈਣੇ ਸੀ ਉਹ ਵਾਧੂ ਪਾਏ ਆ, ਤੇ ਜਿਹੜਾ ਕੋਈ ਨਟ ਬਦਲਣ ਵਾਲਾ ਸੀ ਉਹ ਬਦਲਿਆ।
ਹਾਂ। ਹੂੰ
ਇਹ ਵੀ ਇੱਥੇ ਤੱਕ ਸਿਫਤ ਆ ਵੀ ਇਹ ਹੁਣ ਤੱਕ ਇਹਦੇ ਦੋ ਨਟ ਬੋਲਟ ਬਦਲੇ ਆ, ਬਾਕੀ ਉਦੋਂ ਦੇ ਹੀ ਆ, ਕਿਉਂਕਿ ਉਦੋਂ ਕੁਆਲਿਟੀ ਬਹੁਤ ਵਧੀਆ ਹੁੰਦੀ ਸੀ।
ਵਾਹ। ਅੱਛਾ, ਆ ਨਟ ਬੋਲਟ ਵੀ ਸਾਰੇ ਉਦੋਂ ਦੇ ਹੀ ਆ, ਸਿਰਫ ਦੋ ਬਦਲੇ ਆ ਹੈ ਬਸ।
ਡਬਲੂ। ਹਾਂਜੀ ਹਾਂਜੀ ਹਾਂਜੀ, ਦੋ ਬਦਲੇ ਆ, ਦੋ ਦੀ ਚੂੜੀ ਸਲਿੱਪ ਹੋਈ ਸੀ। ਹਾਂਜੀ ਹਾਂਜੀ
ਵਾਹ ਜੀ ਵਾਹ। ਤੇ ਆਪਾਂ ਅੱਗੇ ਦਿਖਾ ਲਈਏ ਜੀ, ਉਹ ਕੀ ਹੈ?
ਹਾਂਜੀ।
ਆ ਜਾਓ ਜੀ। ਇਹ ਅੱਛਾ ਜੀ, ਬਾਕੀ ਤੇ ਟਿੱਲਰ ਹੀ ਆ ਇਹ।
ਜਿੱਦਾਂ ਟਿਲਰ ਹੁੰਦੇ ਉਹੀ ਆ ਇਹਦੇ 'ਚ, ਬਾਕੀ ਬਾਕੀ ਟਿਲਰਾਂ ਨਾਲੋਂ ਇਹ 'ਚ ਕੋਈ ਖਾਸ ਫਰਕ ਨਹੀਂ, ਸਿਰਫ ਇੱਕੋ ਹੀ ਆ ਵੀ ਪਹਿਲੇ ਜਿਹੜੇ ਬਣਦੇ ਸੀ ਟਿਲਰ, ਉਹਨਾਂ ਦੇ ਇੱਥੇ ਗੁੱਲੀਆਂ ਦੀਆਂ ਬਾਸ਼ਰਾਂ ਹੁੰਦੀਆਂ ਸੀ।
ਅੱਛਾ ਜੀ। ਹਾਂ ਜੀ। ਹੂੰ ਅੱਛਾ ਜੀ, ਇੱਕ ਮਿੰਟ ਜੀ।
ਇੱਥੇ ਮੈਂ ਹੱਥ ਲਾ ਕੇ ਦਿਖਾਉਣਾ, ਹਾਂ ਆ ਕਲੀਅਰ ਦਿਸਦਾ।
ਅੱਛਾ ਜੀ। ਹਾਂਜੀ, ਦਿਖਾਇਓ ਜੀ।
ਉਹਦੇ ਤਾਂ ਅਸੀਂ ਗੁੱਲੀਆਂ ਦੇ ਬਾਸ਼ਰਾਂ ਦੇ ਥਾਂ ਇਹਨੂੰ ਮਜ਼ਬੂਤ ਕਰਕੇ ਆਹ ਵਾਸ਼ਰਾਂ ਮੋਟੀਆਂ ਪਾਤੀਆਂ।
ਹਾਂ। ਹੂੰ ਹੂੰ
ਇਹ ਜਦੋਂ ਫਾਲੇ ਦਾ ਖਿੱਚ ਹੁੰਦੇ ਆ ਤਾਂ ਇਹ ਇੱਥੋਂ ਇਹਨਾਂ 'ਚ ਢਿੱਲ ਨਹੀਂ ਆਉਂਦੀ ਤੇ ਵਿੰਗੇ ਨਹੀਂ ਹੁੰਦੇ, ਰਿਪੇਅਰ ਘੱਟ ਆ ਮਤਲਬ ਇਹਦੀ।
ਹੂੰ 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 ਹੂੰ
ਤੇ ਬਾਕੀ ਆਮ ਜਿੱਦਾਂ ਦੇ ਟੇਲਰ ਹੁੰਦੇ ਹੀ ਆ ਸਪਰਿੰਗਾਂ ਵਾਲੇ, ਉਹੀ ਚੀਜ਼ ਆ।
ਹੂੰ।
ਇਹ ਅਠਾਰਾਂ ਅਠਾਰਾਂ ਇੰਚ ਤੇ ਆ।
ਇਹ ਅਠਾਰਾਂ ਅਠਾਰਾਂ ਇੰਚ ਤੇ ਆਪਣੇ।
ਹਾਂਜੀ, ਤੇ ਇਹ ਤੋਂ ਫਿਰ ਦੂਜਾ ਕੰਮ ਆ ਵੀ ਲਿਆ ਜਾ ਸਕਦਾ ਵੀ ਤੁਸੀਂ ਜੇ ਉਹ ਪਰਾਲੀ ਵਗੈਰਾ ਖੇਤ ਚੋਂ ਬਾਹਰ ਕੱਢਣੀ ਆ ਤੇ ਤੰਗਲੀ ਦਾ ਕੰਮ ਕਰ ਦਿੰਦਾ।
ਹੂੰ। ਆਹੋ, ਇਹ ਤੰਗਲੀ ਦਾ ਕਰ ਦੂਗਾ ਬਿਲਕੁਲ।
ਇਹਨੂੰ ਜ਼ਮੀਨ ਤੋਂ ਚਾਰ ਕੁ ਇੰਚ ਉੱਚਾ ਰੱਖਣਾ, ਉਹ ਸਾਰੀਆਂ ਫਿਰ ਲਾਣ ਖਿੱਚ ਕੇ ਆਲੇ ਦੁਆਲੇ ਖੇਤ ਤੋਂ ਬਾਹਰ।
ਹੂੰ।
ਤੇ ਉਹ ਅਸੀਂ ਇੱਦਾਂ ਹੀ ਕਰਦੇ ਹਾਂ ਵੀ ਅੱਗ ਲਾਉਣੀ ਨਹੀਂ, ਉਹ ਸਾਲ ਬਾਅਦ ਗਲ ਕੇ ਢੇਰ ਬਣ ਜਾਣਾ।
ਹੂੰ। ਹੂੰ। ਅੱਛਾ ਜੀ।
ਹਾਂਜੀ,
ਤੇ ਇਹ ਕਿੰਨਾ ਪੁਰਾਣਾ ਆ ਜੀ ਇਹ?
ਇਹ ਉੱਨੀ ਸੌ ਨੜਿਨਵੇਂ ਦਾ ਆ।
ਅੱਛਾ ਜੀ।
ਹਾਂਜੀ
ਚਲੋ ਫਿਰ ਵੀ ਪੱਚੀ ਛੱਬੀ ਸਾਲ ਤੇ ਇਹਨੂੰ ਵੀ ਹੋ ਗਏ ਆ, ਹਨਾ?
ਹਾਂਜੀ ਹਾਂਜੀ
ਤੇ ਇਹ ਵੀ ਬੜਾ ਤੁਸੀਂ ਸੰਭਾਲ ਕੇ ਇਹਨੂੰ ਰੱਖਿਆ ਆ।
ਹਾਂਜੀ। ਬਸ ਇਹਦੀ ਇਹ ਸਿਫਤ ਆ ਵੀ ਇਹਦੀ ਰਿਪੇਅਰ ਘੱਟ ਆ। ਹਾਂ, ਇੱਕ ਇਹ 'ਚ ਇਹ ਕੀਤਾ ਸੀ, ਇੱਕ ਜਦੋਂ ਵੀ ਇਹ ਟਰੈਕਟਰ ਲਿਆਂਦਾ ਅਗਲਾ ਸੋਨਾਲੀਕਾ, ਤਾਂ ਇਹਦੀ ਟੌਪ ਲਿੰਕ ਦੀ ਫਿਰ ਆਹ ਮੋਡੀਫਿਕੇਸ਼ਨ ਕੀਤੀ ਸੀ, ਕਿਉਂਕਿ ਉਹਦੇ ਮੁਤਾਬਕ ਵੀ ਇਹਦੀ ਟੌਪ ਲਿੰਕ ਦੀ ਉਚਾਈ ਰੱਖਣੀ।
ਹਾਂ। ਅੱਛਾ ਜੀ।
ਪਹਿਲਾਂ ਪਹਿਲਾਂ ਇੱਥੇ ਸੀ ਤੇ ਹੁਣ ਇਹ ਉੱਪਰ ਹੋ ਗਈ, ਕਿਉਂਕਿ ਉਹਦੇ ਟਾਇਰ ਵੱਡੇ ਸੀਗੇ, ਉੱਚਾ ਸੀ, ਤੇ ਉਹ ਟੌਪ ਲਿੰਕ ਫਿਰ ਤਾਂ ਹੀ ਠੀਕ ਕੰਮ ਕਰਦੀ ਆ ਜੇ ਉਹਦਾ ਲੈਵਲ ਇਹਦਾ ਵੀ ਤੇ ਇਹਦਾ ਵੀ ਬਰਾਬਰ ਹੋਵੇ।
ਇਹ ਹੋਣੀ ਚਾਹੀਦੀ ਸੀ। ਹੂੰ। ਥੋੜਾ ਜਿਹਾ ਇਹਨੂੰ ਮੋਡੀਫਾਈ ਕਰ। ਹਾਂਜੀ। ਹਾਂਜੀ।
ਹਾਂਜੀ, ਮਤਲਬ ਉਹ ਉਹਦੀ ਐਫੀਸ਼ੀਐਂਸੀ ਵਧਾਉਣ ਲਈ ਆ, ਹੋਰ ਚਲਾਉਣ ਨੂੰ ਤਾਂ ਜਿੱਦਾਂ ਮਰਜ਼ੀ ਚਲਾਈ ਚੱਲੋ, ਉਹਨੀ ਮਸ਼ੀਨ ਦੀ ਉਮਰ ਘੱਟ ਜਾਊ।
ਇਹ ਵੀ ਉਦੋਂ ਦੀ, ਹੋਰ ਇਹਦੀ ਕੋਈ ਰਿਪੇਅਰ ਨਹੀਂ ਹੋਈ?
ਨਹੀਂ ਜੀ, ਕੋਈ ਫਾਲੇ ਹੀ ਬਦਲਦੇ।
ਹੁਣ ਅੱਗੇ ਆਹ ਵਾਲੀ ਚੀਜ਼ ਦਿਖਾ ਦਿਓ ਜੀ।
ਇਹ ਹੈਗਾ ਰਿਜਰ, ਇਹ ਵੀ ਸਾਡੇ ਕੋਲ ਉੱਨੀ ਸੌ ਪੈਂਹਠ ਦਾ ਆ।
ਵਾਹ। ਲਓ ਜੀ, ਆਹ ਰਿਜਰ ਦੇਖੋ ਉੱਨੀ ਸੌ ਪੈਂਹਠ ਦਾ।
ਹਾਂਜੀ, ਪਹਿਲਾਂ ਤਾਂ ਇਹਨੂੰ ਅਸੀਂ ਗੰਨਾ ਜਾਂ ਮੱਕੀ ਬੀਜਣ ਲਈ ਵਰਤਦੇ ਸੀ।
ਹੂੰ।
ਉਦੋਂ ਟਰੈਕਟਰ ਸਾਡੇ ਕੋਲ ਇੱਕ ਛੋਟਾ ਸੀਗਾ, ਬਾਗ ਲਈ ਲਿਆ ਸੀ, ਤੇ ਉਦੋਂ ਇਹ ਚੌਵੀ ਚੌਵੀ ਇੰਚ ਤੇ ਸਿਆੜ ਕੱਢਦਾ ਸੀ।
ਹੂੰ। ਹੂੰ। ਹੂੰ।
ਫਿਰ ਉਦੋਂ ਵੱਡਾ ਟਰੈਕਟਰ ਆ ਗਿਆ, ਫਿਰ ਅਸੀਂ ਇਹਨੂੰ ਅਠਾਈ ਇੰਚ ਤੇ ਕਰ ਲਿਆ।
ਹੂੰ।
ਹੁਣ ਸਾਡੇ ਕੋਲ ਉਦੋਂ ਚੌੜੇ ਟਰੈਕਟਰਾਂ ਵਾਲਾ ਟਰੈਕਟਰ ਸੋਨਾਲੀਕਾ ਆ, ਤੇ ਹੁਣ ਅਸੀਂ ਇਹਨੂੰ ਤੀਹ ਇੰਚ ਤੇ ਕਰ ਲਿਆ।
ਹੂੰ। ਅੱਛਾ ਜੀ।
ਸਿਰਫ ਮੋਡੀਫਿਕੇਸ਼ਨ ਆ, ਹੋਰ ਪੈਸੇ ਨਹੀਂ ਬਹੁਤੇ ਖਰਚੇ।
ਇਹਦੇ ਤੇ ਵੀ।
ਹਾਂ, ਇਹ ਤੇ ਛੇ ਕੋਈ ਨਹੀਂ ਕੱਢਣੇ ਪਏ, ਪਹਿਲਾਂ ਹੀ ਕੱਢੇ ਹੋ ਸੀਗੇ।
ਹੂੰ।
ਤੇ ਇਹ ਸਾਡੇ ਕੋਲ ਇਹ ਤੋਂ ਪਹਿਲਾਂ ਨਾ ਜਦੋਂ ਰਿਜਰ ਨਹੀਂ ਸੀ ਹੁੰਦਾ, ਆ ਪਿੱਛੇ ਤਿੰਨ ਫਾਲੇ ਨਹੀਂ ਸੀ ਹੁੰਦੇ, ਤੇ ਉਦੋਂ ਇਹ ਤੋਂ ਟਿਲਰ ਦਾ ਵੀ ਕੰਮ ਲੈਂਦੇ ਸੀ, ਬਿਨਾਂ ਸਪਰਿੰਗਾਂ ਤੋਂ ਹਲ ਕਹਿ ਲਓ ਵੀ ਆਹ ਖੋਲ ਲਿਓ ਤੇ ਬਿਨਾਂ ਸਪਰਿੰਗਾਂ ਤੋਂ ਹਲ ਬਣ ਗਿਆ।
ਹੂੰ। ਹਾਂ ਹਾਂ, ਓਬਵੀਅਸਲੀ।
ਤੇ ਸਿਆੜ ਗਾੜੀ ਇਹਨਾਂ ਗੰਨਾ ਮੱਕੀ ਜੋ ਮਰਜ਼ੀ ਬੀਜ ਲਓ।
ਅੱਛਾ ਜੀ।
ਤੇ ਹੁਣ ਇਹ ਤੀਹ ਇੰਚ ਤੇ ਆ।
ਹੂੰ।
ਤੇ ਅਗਲੀ ਗੱਲ, ਇਹਨਾਂ ਬੈੱਡ ਵੀ ਬਣ ਜਾਂਦੇ ਆ, ਜਿਹੜੀ ਕਿ ਉਹ ਜਿਹੜੇ ਮੇਰੇ ਨਾਲੋਂ ਵੀ ਸਿਆਣੇ ਕਿਸਾਨ ਆਪਣੇ ਉਹ ਗੁੱਡ ਗਰੋ ਵਾਲੇ ਹੈਗੇ ਡਾਕਟਰ ਅਵਤਾਰ ਸਿੰਘ ਹੁਣੀ, ਉਹ ਦੇਖ ਕੇ ਬੜੇ ਖੁਸ਼ ਹੋਇਆ ਵੀ ਆ ਸੈਂਟਰ ਵਾਲਾ ਫਾਲਾ ਖੋਲ ਦਿਓ ਤੇ ਬੈੱਡ ਬਣਾਈ ਜਾਂਦਾ।
ਹੂੰ। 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 ਹਾਂ, ਆਹ ਵਾਲਾ ਫਾਲਾ ਖੋਲ ਦਈਏ ਤੇ ਇਹ ਕਾਫੀ ਵੱਡਾ ਬੈੱਡ ਬਣ ਜਾਣੀ ਆ।
ਹਾਂਜੀ ਹਾਂਜੀ ਹਾਂਜੀ। ਫਿਰ ਸੱਠ ਇੰਚ ਤੇ ਖਾਲੀਆਂ ਬਣ ਜਾਣੀਆਂ, ਵਿਚਾਲੇ ਬਤਾਲੀ ਤਰਤਾਲੀ ਇੰਚ ਦਾ ਬੈੱਡ ਬਣ ਜਾਣਾ, ਉਹ ਵੀ ਪੈਸੇ ਬਚ ਗਏ।
ਹੂੰ। ਹੂੰ।
ਅੱਛਾ ਜੀ।
ਮਤਲਬ ਇੱਕੋ ਸੰਦ ਕਈ ਕੰਮ ਕਰਦਾ, ਫਿਰ ਕੋਈ ਗੁੰਝਲਦਾਰ ਮਸ਼ੀਨਰੀ ਨਹੀਂ।
ਅੱਛਾ ਜੀ।
ਕਿਉਂਕਿ ਅੱਜ ਕੱਲ੍ਹ ਅਸੀਂ ਕਿਸਾਨ ਮਾਰ ਖਾਂਦੇ ਆ ਵੀ ਜਿੰਨੀ ਵੀ ਨਵੀਂ ਮਸ਼ੀਨਰੀ ਆਈ ਜਾਂਦੀ ਆ ਨਾ, ਉਹ ਰਿਪੇਅਰ ਦਾ ਖਰਚ ਬਹੁਤ ਪੈਂਦਾ, ਕਿਉਂਕਿ ਉਹਨਾਂ ਦੇ ਰਨਿੰਗ ਪਾਰਟਸ ਇੰਨੇ ਆ, ਐਡਜਸਟਮੈਂਟ ਇੰਨੀ ਆ, ਉਹ ਆਮ ਜਿਹੜਾ ਅਣਜਾਣ ਬੰਦਾ ਹੈ ਉਹਨੂੰ ਸੈਟਿੰਗ ਕਰਨੀ ਨਹੀਂ ਆਉਂਦੀ, ਫਿਰ ਉਹ ਛੇਤੀ ਖਰਾਬ ਹੋ ਜਾਂਦੇ ਆ।
ਹੂੰ ਠੀਕ ਹੈ ਜੀ। ਇਹ ਗੁੰਝਲਦਾਰ ਨਹੀਂ ਜੀ।
ਹਾਂ, ਸਿੰਪਲ ਹੈ ਇਹ ਤਾਂ, ਫੂਲ ਪ੍ਰੂਫ।
ਤਕਰੀਬਨ ਯਾਰ ਸੱਠ ਇਕਾਹਠ ਸਾਲ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ ਦੋਨੇ ਹੀ।
ਨਹੀਂ, ਮੇਰਾ ਮੇਰਾ ਤਾਂ ਮਿਸ਼ਨ ਇਹ ਆ ਵੀ ਗੁੰਝਲਦਾਰ ਮਸ਼ੀਨਰੀ ਤੇ ਮਹਿੰਗੀਆਂ ਤੇ ਹੈਵੀ ਟਰੈਕਟਰ ਤੋਂ ਲੈ ਕੇ ਸੰਦਾਂ ਤੱਕ ਜਿੰਨਾ ਬਚ ਹੁੰਦਾ ਬਚੋ, ਮਤਲਬ ਲੋਹੇ ਤੋਂ ਵੀ ਬਚੋ ਤੇ ਲੋਨ ਤੋਂ ਵੀ ਬਚੋ, ਬਸ ਇਹ ਮੇਰਾ ਮਿਸ਼ਨ ਹੈ।
ਬਾਪੂ, ਇਹ ਤਾਂ ਚੀਜ਼ ਸਹੀ ਆ।
ਹਾਂਜੀ
ਆਹ ਚੀਜ਼ ਵੈਸੇ ਆਪਾਂ ਅੱਗੇ ਵੀ ਕਈ ਵਾਰੀ ਦਿਖਾ ਲਈ ਆ, ਮੈਂ ਕਹਿੰਦਾ ਇਹ ਵੀ ਦਿਖਾ ਦਈਏ।
ਹਾਂਜੀ ਹਾਂਜੀ ਇਹ ਤਾਂ ਸੁਹਾਗਾ ਹੀ ਆ, ਲੱਕੜੀ ਲੱਕੜੀ ਦਾ ਲੋਹੇ ਦਾ ਸੁਹਾਗਾ ਆ, ਤੇ ਕੰਮ ਕਰਾਹ ਦਾ ਵੀ ਕਰਦਾ ਇਹ।
ਹਾਂ, ਇਹ ਤਾਂ ਸੁਹਾਗਾ ਆ ਤੇ ਇਹ ਬਣਾਇਆ ਤੁਸੀਂ ਆਪ ਆ ਜਾਣੀ।
ਇਹ ਤੇ ਭਾਰ ਰੱਖ ਲਓ, ਇਹ ਇਹ ਕਰਾਹ ਵਾਂਗ ਮਿੱਟੀ ਖਿੱਚ ਕੇ ਲੈ ਜਾਣੀ।
ਹਾਂ, ਇਹ ਨਾ ਕਰਾ ਵੀ ਸਕਦੇ ਆ। ਤੇ ਦੂਜੀ ਗੱਲ ਇਹ ਆ ਵੀ ਇਹ ਇਹ ਜਿਹੜਾ ਇਹ ਬਣਾਇਆ ਵੀ ਘਰ ਦੇ ਦੇਸੀ ਸਮਾਨ ਵਾਲੀ ਗੱਲ ਆ ਵੀ।
ਹਾਂਜੀ, ਉਹ ਕਰਦੇ ਇੱਦਾਂ ਵੀ ਉਹ ਜਿਹੜੇ ਟਿਊਬਵੈੱਲਾਂ ਦੇ ਜਦੋਂ ਖੂਹਾਂ 'ਚ ਟਿਊਬਵੈੱਲ ਹੁੰਦੇ ਸੀ, ਉਹ ਜਿਹੜੇ ਖੂਹਾਂ ਵਿੱਚ ਗਾਡਰ ਪਾਏ ਹੋਏ ਸੀ, ਦੋ ਉਹ ਸੀ, ਇੱਕ ਕੁਆੜੀਆਂ ਦੇ ਉਹ ਲੈ ਆਂਦਾ ਤੇ ਇਹ ਘਰ ਦਾ ਸੰਦ ਬਣ ਗਿਆ।
ਵਾਹ ਜੀ ਵਾਹ।
ਤੇ ਇਹਦੇ 'ਚ ਵੀ ਘਸਣ ਵਾਲੀ ਕੋਈ ਚੀਜ਼ ਨਹੀਂ, ਜਿਹੜੀਆਂ ਪਿੱਛੇ ਪੱਤੀਆਂ ਲੱਗੀਆਂ ਜਿਹਨੂੰ ਸੁਹਾਗੇ ਦਾ ਦੰਦ ਕਹਿ ਦਿੰਦੇ ਆ, ਤੇ ਉਹੀ ਘਸਣਾ, ਉਹ ਫਿਰ ਬਦਲ ਲਓ ਉਹਨੂੰ।
ਬਾਪੂ ਹੁਣੀ। ਹੂੰ ਹੂੰ ਲਓ ਦੇਖ ਲਓ ਜੀ, ਤੁਹਾਨੂੰ ਆਪਾਂ ਆਹ ਚੀਜ਼ ਦਿਖਾ ਲਈ ਆ।
ਹਾਂਜੀ, ਹੁਣ ਨਾਲ ਲੱਗਦਾ ਉਹ ਵੀ ਕਰ ਲੈਂਦੇ ਆ।
ਉਹ ਕੀ ਹੈ ਜੀ?
ਉਹ ਟਰਾਲੀ ਦਾ ਬੈੱਡ ਆ।
ਅੱਛਾ, ਟਰਾਲੀ ਦੇ ਬੈੱਡ ਦਾ ਕੀ ਖਾਸ ਆ ਵੈਸੇ ਜੇ ਆਪਾਂ ਗੱਲ ਕਰਨੀ ਹੋਵੇ?
ਇਹ ਇਹਦਾ ਖਾਸ ਇਹ ਆ ਵੀ ਇਹਦੇ ਨਟ ਬੋਲਟ ਨਹੀਂ ਕੱਸਣੇ ਪੈਂਦੇ।
ਇਸ ਬੈੱਡ ਦੇ, ਆਹ ਬੈੱਡ ਦੇ।
ਹਾਂਜੀ, ਇਹ ਇੱਕ ਕਿਸਮ ਦਾ ਸ਼ਿਕੰਜਾ ਹੀ ਆ, ਜਾਂ ਮੰਜੇ ਦੀ ਬਾਹੀ ਕਹਿ ਲਓ ਵੀ ਜਿਹੜੀ ਸਾਡੇ ਕੋਲ ਟਰਾਲੀ ਆ ਉਹਦੇ ਵਿੱਚ ਚੂਲਾਂ ਬਣਾਈਆਂ ਆ, ਇਹਨੂੰ ਚੱਕੋ ਤਾਂ ਉਹਨਾਂ ਚੂਲਾਂ 'ਚ ਫਸਾ ਦਿਓ।
ਅੱਛਾ ਅੱਛਾ, ਹਾਂ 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 ਹਾਂ। ਅੱਛਾ ਜੀ,
ਜੇ ਫਿੱਟ ਕਰਨਾ ਤਾਂ ਇਹ ਬੈੱਡ ਖੜਾ ਹੋ ਗਿਆ, ਜੇ ਨਹੀਂ ਪਰਤਣਾ ਇਹਨੂੰ ਚੱਕ ਕੇ ਥੱਲੇ ਰੱਖ ਦਿਓ। ਜਾਣੀ ਜੇ ਆ ਮੰਜੇ ਦੀ ਬਾਹੀ ਚੱਕ ਲਈ, ਜੇ ਆ ਇਹਨੂੰ ਚੱਕ ਲਿਆ, ਈਜ਼ੀ ਵੀ ਆ ਤਾਂ ਟਾਈਮ ਵੀ ਘੱਟ ਲੱਗਦਾ ਤਾਂ ਨਟ ਬੋਲਟ ਖੋਲ੍ਹਣ ਦਾ ਖਰਚਾ ਵੀ ਘੱਟਦਾ।
ਅੱਛਾ ਜੀ। ਅੱਛਾ, ਇਹਨੂੰ ਨਹੀਂ ਤੁਸੀਂ ਕੁਝ ਵੀ ਕੀਤਾ।
ਤਾਂ ਉਹ ਚੱਕਿਆ ਤੇ ਰੱਖ ਦਿੱਤਾ ਥੱਲੇ।
ਦੋਸਤੋ, ਗੱਲ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਨਾਲ ਇਨੋਵੇਟਿਵ ਆਈਡੀਏ ਨੂੰ ਵਰਤਦੇ ਹਾਂ, ਠੀਕ ਆ, ਸੰਜਮ ਦੇ ਨਾਲ ਵਰਤਦੇ ਹਾਂ।
ਸੰਜਮ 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 ਹੂੰ
ਤੋ ਇਹ ਉਹਨਾਂ ਲਈ, ਦੋਸਤਾਂ ਦੇ ਲਈ ਆ ਜਿਹੜੇ ਕਿ ਚਲੋ ਸਾਧਨ ਜਿਨ੍ਹਾਂ ਕੋਲ ਘੱਟ ਨੇ ਜਾਂ ਜਿਨ੍ਹਾਂ ਕੋਲ ਹਜੇ ਮਸ਼ੀਨਰੀ ਪੁਰਾਣੀ ਖੜੀ ਆ, ਉਹ ਆਪਣੀ ਮਸ਼ੀਨਰੀ ਨੂੰ ਜਾਂ ਇਹਨਾਂ ਸੰਦਾਂ ਨੂੰ ਜਾਂ ਆਪਾਂ ਕਹਿ ਲਈਏ ਵੀ ਜੋ ਵੀ ਉਹਨਾਂ ਕੋਲ ਸਾਜ਼ੋ ਸਮਾਨ ਪਿਆ ਆ, ਉਹ ਸਾਰਿਆਂ ਨੂੰ ਕਿੱਦਾਂ ਪੁਰਾਣਿਆਂ ਨੂੰ ਵਰਤ ਸਕਦੇ ਆ ਜੇ ਉਹ ਵਰਤਣਯੋਗ ਹਾਲਤ 'ਚ ਹੈਗੇ ਆ।
ਹੂੰ ਹੂੰ ਹਾਂਜੀ,
ਤੇ ਮਤਲਬ ਤੁਸੀਂ ਕੁਛ ਨਾ ਕੁਛ ਤੁਹਾਡਾ ਖਰਚਾ ਵੀ ਬਚਦਾ ਆ ਤੇ ਸਾਨੂੰ ਇਹ ਲੱਗਦਾ ਆ ਵੀ ਤੁਸੀਂ ਬਚਾ ਵੀ ਸਕਦੇ ਆ ਬਾਪੂ ਹੁਣੀ ਇਸ ਗੱਲ ਦੇ ਬਹੁਤ ਜ਼ਿਆਦਾ ਸਮਰਥਕ ਆ। ਤੇ ਰਹੀ ਗੱਲ, ਬਾਪੂ ਹੁਣਾਂ ਦਾ ਨੰਬਰ ਥੱਲੇ ਡਿਸਪਲੇ ਕਰਦਾ, ਜੇ ਕਿਸੇ ਨੇ ਕੋਈ ਸਲਾਹ ਲੈਣੀ ਹੋਵੇ, ਜੇ ਕੋਈ ਚਾਹੁੰਦਾ ਹੋਵੇ ਵੀ ਅਸੀਂ ਵੀ ਬਾਪੂ ਆਹ ਚੀਜ਼ ਦੇਖਣਾ ਚਾਹੁੰਦੇ ਆ, ਇਹਨਾਂ ਵੱਲੋਂ ਮੋਸਟ welcome ਆ। ਤੁਸੀਂ ਪੁੱਛ ਸਕਦੇ ਆ, ਜਦੋਂ ਮਰਜ਼ੀ ਫੋਨ ਕਰ ਲਓ, ਕੋਈ ਮਸਲਾ ਨਹੀਂ ਇੱਦਾਂ ਦਾ, ਤੇ ਸਿੱਖ ਸਕਦੇ ਆ। ਤੋ ਇੱਕ ਸਾਇੰਸ ਦੇ ਟੀਚਰ, ਇੱਕ ਕਿਸਾਨ, ਜਦੋਂ ਜਾਣੀ ਸਾਇੰਸ ਟੀਚਰ ਇੱਕ ਕਿਸਾਨ ਆ, ਕਿਸਾਨ ਇੱਕ ਸਾਇੰਸ ਟੀਚਰ ਆ, ਜਾਣੀ ਕਿ ਕਹਿ ਲਈਏ, ਤੇ ਉਹਦਾ ਜਿਹੜਾ ਇੱਕ ਮਿਸ਼ਰਣ ਆ, ਜਾਣੀ ਇੱਕ ਇੱਕ ਤਰ੍ਹਾਂ ਕਹਦੇ ਹਾਂ ਤੇ ਉਹ ਵੀ ਮੈਂ ਕਰ ਦਿੰਦਾ।
ਹਾਂਜੀ ਹਾਂਜੀ। ਤੇ ਬੂਟਿਆਂ ਦਾ ਬੂਟਿਆਂ ਦਾ ਪ੍ਰਸ਼ਾਦ ਲਈ ਚਲੋ।
ਤੇ ਉਹ ਜਿਹੜਾ ਉਹ ਜਿਹੜਾ ਹੈ ਨਾ, ਉਹ ਇਹਨਾਂ ਕੋਲੋਂ ਇੱਥੇ ਆ ਕੇ ਤੁਸੀਂ ਸਿੱਖ ਸਕਦੇ ਆ ਬਈ ਯਾਰ ਕਿੱਦਾਂ ਆਪਾਂ ਸੀਮਿਤ ਸਾਧਨਾਂ 'ਚ ਵੀ ਆਪਣਾ ਟਾਈਮ ਜਿਹੜਾ ਉਹ ਵਧੀਆ ਸਾਰ ਸਕਦੇ ਆ।
ਹਾਂਜੀ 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 ਹਾਂਜੀ।
ਤੇ ਇੱਕ ਇਹਨਾਂ ਵੱਲੋਂ ਮੈਸੇਜ ਹੁੰਦਾ ਆ ਬੂਟਿਆਂ ਦਾ, ਤੇ ਬੂਟੇ ਜੇ ਤੁਹਾਨੂੰ ਜਿਹੜੇ ਪੰਜਾਬ ਦੇ ਨੇਟਿਵ ਬੂਟੇ ਨੇ ਤੇ ਜਾਂ ਕਹਿ ਲਈਏ ਵੀ ਮੈਡੀਸਨਲ ਬੂਟੇ ਨੇ, ਜਦੋਂ ਸਾਉਣ ਮਹੀਨਾ ਚੜ੍ਹੇਗਾ ਉਦੋਂ ਉਹਨੂੰ ਵੀਡੀਓ ਪਾਵਾਂਗੇ, ਜਿਹੜਾ ਵੀ ਇੱਥੇ ਆਏਗਾ ਉਹਨੂੰ ਐਜ਼ ਅ ਗਿਫਟ ਉਹ ਬੂਟੇ ਦਿੱਤੇ ਜਾਂਦੇ ਨੇ ਗਿਫਟ ਦੇ ਤੌਰ ਤੇ, ਦੋ ਚਾਰ ਪੰਜ ਸੱਤ ਦਸ ਬੂਟੇ, ਮਤਲਬ ਇਸ ਤਰ੍ਹਾਂ ਬਲਕ 'ਚ ਨਹੀਂ, ਤੋ ਉਹ ਜਿਹੜਾ ਵੀ ਮਿਲਣ ਆਉਂਦਾ ਉਹਨਾਂ ਨੂੰ ਦਿੰਦੇ। ਸੋ ਬਹੁਤ ਬਹੁਤ ਧੰਨਵਾਦ ਬਾਪੂ ਜੀ, thank you ਜੀ, ਮਿਹਰਬਾਨੀ, thank you.